ਇਸ ਵੇਲੇ ਦੀ ਵੱਡੀ ਥਾਮ ਖਬਰ ਆ ਰਹੀ ਜੀ ਗੁਰਦਾਸਪੁਰ ਦੇ اسلامਾਬਾਦ ਮੁਹੱਲੇ ਦੇ ਬਾਰਖੜੇ ਨੌਜਵਾਨ ਦੇ ਉੱਤੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਇਹ ਨੌਜਵਾਨ ਆਪਣੇ ਪਰਿਵਾਰ ਦੇ ਨਾਲ ਕਿਤੇ ਬਾਹਰ ਚੱਲਿਆ ਸੀ ਤਾਂ ਘਰ ਦੇ ਬਾਹਰ ਹੀ ਖੜੇ ਨੌਜਵਾਨ ਨੌਜਵਾਨ ਆਏ ਤਾਂ ਉਸ ਦੇ ਉੱਤੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰਕੇ ਉਥੋਂ ਫਰਾਰ ਹੋ ਗਏ। ਦੱਸਿਆ ਜਾਂਦਾ ਹੈ ਪਰਿਵਾਰ ਦਾ ਕਿ ਉਸ ਦੇ ਬੱਚੇ ਦੇ ਉੱਤੇ ਵੀ ਸੱਟਾਂ ਲੱਗੀਆਂ ਨੇ ਅਤੇ ਉਹਦੇ ਪਰਿਵਾਰ ਨੇ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਆਹ ਪੂਰੀ ਜਾਣਕਾਰੀ ਜਿਹੜੀ ਆ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਆ ਤੁਸੀਂ ਬਣੀ ਨੂੰ ਪੰਜਾਬੀ ਅਖ਼ਬਾਰ ਚੈਨਲ ਦੇ ਨਾਲ ਬਲਜੀਤ ਸਿੰਘ ਲੰਮ ਦੀ ਰਿਪੋਰਟ ਗੁਰਦਾਸਪੁਰ ਕੁਛ ਨਹੀਂ ਬਸ ਇਸ ਦਾ ਹੀ ਮੇਰੇ ਹਸਬੰਦ ਆਪਣੇ ਘਰ ਨੂੰ ਆ ਰਹੇ ਸੀ ਤੇ ਇਹਨਾਂ ਨੇ ਬਾਅਦ ਵਿੱਚ ਮੈਂ ਇਹਨਾਂ ਨੂੰ ਫੋਨ ਕੀਤਾ ਮੈਂ ਘਰ ਆ ਜਾਏ ਘਰੇ ਆਏ ਆ ਤੇ ਉਹ ਕਿਤੇ ਮੁੰਡਾ ਕਿਤੇ ਪਿੱਛੇ ਇਹਨਾਂ ਮਾਤਾ ਹੀ ਨਾ ਹੁਣ ਲੜਦਾ ਆਉਂਦਿਆ ਸੀ ਤੇ ਇਹ ਇਹਨਾਂ ਨੇ ਬਸ ਇੰਨੀ ਗੱਲ ਹੀ ਕਹੀ ਕਿ ਮੈਂ ਆਪਣੇ ਉਹਨੂੰ ਕਹਿੰਦਾ ਕਿ ਕੌਣ ਆ ਤੂੰ ਇਹਨਾਂ ਨੇ ਕਿਹਾ ਕਿ ਕੌਣ ਆ ਤੂੰ ਉਹ ਕਹਿੰਦੇ ਕਿ ਮੈਂ ਤੇ ਪਾਈ ਆਪਣੇ ਘਰ ਜਾਣਿਆ ਤੂੰ ਕੋਣ ਆ ਬਸ ਇੰਨੀ ਗੱਲ ਹੀ ਨੇ ਕਹੀ ਤੇ ਕਹਿੰਦਾ ਤੂੰ ਬਦਮਾਸ਼ ਆ ਤੂੰ ਬਦਮਾਸ਼ ਆ ਮੇਰੇ ਘਰ ਹਸਬੰਦ ਨੂੰ ਕਹਿੰਦੇ ਨਾਲ ਹੀ ਉਹ ਕਿੱਛ ਖੱਟ ਕੇ ਮਾਰਨ ਲੱਪਿਆ ਛੁਦੀਆਂ ਮਾਰਨ ਲੱਪਿਆ ਮੈਨੂੰ ਵੀ ਖੁੱਟਿਆ ਮੇਨੇ ਵੀ ਥੱਪੜ ਥੁੱਪਣ ਮਾਰੇ ਬਾਅਦ ਵਿੱਚ ਉਹਨੇ ਮੇਰੀ ਚੈਨ ਵੀ ਖੋਣ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹਨੇ ਨਾ ਮੇਰੇ ਬੱਚੇ ਨੂੰ ਵੀ ਮਾਰਿਆ ਵੇਖੋ ਇਹਦੇ ਵੀ ਬਲੱਡ ਲੱਗਾ ਹੋਇਆ ਫਿਰ ਮੈਨੂੰ ਵੀ ਨਾਲ ਹੀ ਝੱਟਾ ਮਾਰ ਕੇ ਨਾ ਚੱਲ ਗਿਆ ਦੌੜ ਗਿਆ ਫਿਰ ਮੈਂ ਆਪਣੇ ਹਸਬੰਦ ਨੂੰ ਪਛਾਣ ਲਾ ਪੀ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੇ ਚਲ ਗਿਆ ਅਰਣ ਕੁਮਾਰ ਕੀ ਰੇ ਗੱਲ ਇਹ ਕੋਈ 7:30 ਵਜੇ ਦਾ ਕਰਦਾ ਹੋਸਪਟਲ ਕਿਵੇਂ ਲਿਆ ਹੋਣਾ ਹੋਸਪਟਲ ਤਾਂ ਹਾਂਜੀ ਉਦੋਂ ਨਾਲ ਹੀ ਲੰਦਾ ਜੀ ਸਮਝੇ ਉਹ ਮਾ ਪਤਾ ਅਹੀ ਰੋਵੰਡਾ ਲਾਂ ਆਂਦਾ ਸੀ ਦੂਏ ਤੇ ਮੈਂ ਕਿਹਾ ਤੇ ਹੀ ਰੋਵੰਡਾ ਥੋੜਾ ਜੱਗੇ ਕਰਲਾ ਉਹਨੇ ਮੈਨੂੰ ਥੜੀ ਖਿੱਚ ਕੇ ਨਾਲ ਤਾਂ ਥੜੀ ਦੋਤਾ ਲੈ ਲੈ ਅਜਾ ਥੱਪੜ ਮਾਰ ਦਿੱਤਾ ਮੇਰੇ ਨਾਲੇ ਪੁੱਛ ਮੈਨੂੰ ਬੜਾ ਕੁਝ ਬੋਲਿਆ ਗਾਂਦੋ ਨੇ ਮੈਂ ਉਤਰਨ ਮੇਰੀ ਆਛਾਲੀ ਆਂਦੇ ਆਈ ਕਹਿੰਦਾ ਤੂੰ ਮਾਤਾ ਨਾਲ ਸਾਡੀ ਭੂਆ ਨਾਲ ਕਿਉਂ ਇਤਰਾ ਗਨਣਾ ਰੈ ਉਹਦੀ ਇਹਦੇ ਨਾਲ ਨੇ ਕਿਚਾ ਮਾਰ ਦਿੱਤੀ ਮੈਂ ਉੱਥੇ ਹੀ ਟੱਕ ਗਈ ਮੇਰਾ ਪੁੱਤ ਮਾਰ ਕੇ ਸੁੱਟ ਗਿਆ ਕੁਝ ਹੀ ਮੇਰੀ ਕਾਸੂ ਮੇਰਾ ਪੁੱਤ ਆਵਰ ਕੇ ਟੋਕ ਟੋਕ ਕੇ ਮੇਰੇ ਸਾਹਮਣੇ ਬੁਰੂ ਲਨੇ ਸੀ ਨਗਰਾ ਕੀ ਵਗਰੀ ਬੰਦਾ ਮਾਰਿਆ ਯੋ ਸਰ ਤੇ ਨਹੀਂ ਸਮਾਂ ਬਾਰੇ ਉਹਗੇ ਉਹਦਾ ਜਿਹਦੇ ਕਿਰਚਾ ਬਜੇ ਉਹਦਾ ਨਾ ਆਉਂਦਾ ਅਨ ਨਹੀਂ ਲੈਣੀ ਦੱਸੀ ਨਹੀਂ ਕਰਨੀ ਹਾਂ ਬਹੁਤ ਮੇਰੇ ਸਾਹਮਣੇ ਮਾਰਨਾ ਨੂੰ ਮੈਂ ਮਰ ਜਾਵਾਂ ਤੇ ਲੋਟ ਮੇਰੇ ਨੂੰ ਲਾ ਕੇ ਚਪਗਾ ਦੇ ਲੋਏ ਉਹਦਾ ਪਿਓ ਸੇ ਉਸ ਦੀ ਮਾਂ ਕੋਕੀ ਮੈਂ ਮੈਡੀਕਲ ਅਫਸਰ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਬੋਲ ਰਿਹਾ ਸਾਡੇ ਕੋ ਸ਼ਾਮੀ 6:30 ਵਜੇ ਇੱਕ ਮਰੀਜ਼ ਅਰੁਣ ਕੁਮਾਰ ਸਨ ਆਫ ਰਕੇਸ਼ ਕੁਮਾਰ ਇਸਲਾਮਾਬਾਦ ਮੰਨ ਲਿਤੋ ਆਇਆ ਸੀਗਾ ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਹਨ ਜਿੰਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਹਾਂ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ ਕੱਟ ਪੰਜ ਕੱਟ ਲੱਗੇ ਨੇ ਕੱਟ ਮੋਸਟਲੀ ਸੁਪਰਫੀਸ਼ੀਅਲ ਨੇ ਕੋਈ ਡੀਪ ਕੱਟ ਨਹੀਂ ਹੈਗਾ ਪੇਸ਼ੈਂਟ ਸਟੇਬਲ ਹੈ ਜੀ ਟ੍ਰੈਕਮੈਂਟ ਚੱਲ ਰਿਹਾ ਹੈ ਪੇਸ਼ੈਂਟ ਪੂਰਾ ਓਰੀਐਂਟਡ ਨਹੀਂ ਅਸਾਇਦ ਉਨ੍ਹਾਂ ਨੇ ਕੁਝ ਖਾਧਾ ਪੀਤਾ